ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਸ਼੍ਰੋਮਣੀ Akali Dal ਦੇ ਸੀਨੀਅਰ ਵਾਹਦ ਆਗੂ Bibi Jagir Kaur ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਬੀਬੀ ਜੀ ਤੁਹਾਡਾ welcome, ਸਵਾਗਤ, ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਜਿਹੜਾ ਜਲੰਧਰ ਪੱਛਮੀ ਜਿਹੜਾ ਚੋਣ ਹੋਈ ਹੈ, ਜਿਹਦਾ ਅੱਜ ਨਤੀਜਾ ਆਇਆ, ਜਿਹਦੇ ਵਿੱਚ ਤੁਸੀਂ ਬੜੇ ਵੱਡੇ ਪੱਧਰ ਉੱਤੇ ਸਰਗਰਮੀ ਨਿਭਾਈ, ਪਰੰਤੂ ਉਸ ਕਦਰ ਰਿਸਪੌਂਸ, ਹੰਗਾਰਾ ਨਹੀਂ ਮਿਲਿਆ ਜਿਵੇਂ ਜ਼ਿਕਰ ਆ ਰਿਹਾ ਸੀ ਕਿ ਤੁਹਾਡਾ ਸਾਰਾ ਜਿਹੜਾ ਜਿਹਨੂੰ ਆਪਾਂ ਬਾਗੀ ਖੇਮਾ ਵੀ ਕਹਿ ਸਕਦੇ ਹਾਂ, ਪੂਰੀ ਤੁਸੀਂ ਉੱਥੇ ਦਿਨ ਰਾਤ ਇੱਕ ਕੀਤਾ, ਤੁਸੀਂ ਖਾਸ ਕਰਕੇ ਵੱਡੇ ਪੱਧਰ ਉੱਤੇ ਅਗਵਾਈ ਉੱਥੇ ਆਪਣੀ ਨਿਭਾਈ ਵੀ, ਤੁਹਾਡਾ ਹੀ ਇਲਾਕਾ ਸੀ। ਜੀ ਬੀਬੀ ਜੀ।
ਦੇਖੋ, ਇਸ ਤਰ੍ਹਾਂ ਕਿ ਜਿਹੜਾ ਉਹ ਹਲਕਾ ਸੀ ਪੱਛਮੀ ਜਲੰਧਰ, ਉਹਦੇ ਵਿੱਚ ਕਦੀ ਵੀ ਸ਼੍ਰੋਮਣੀ Akali Dal ਨੇ ਚੋਣ ਨਹੀਂ ਲੜੀ।
ਹਾਂਜੀ,
ਉਹ ਸਦਾ ਹੀ ਭਾਰਤੀ ਜਨਤਾ ਪਾਰਟੀ ਦੇ ਕੋਲ ਸੀਟ ਰਹੀ ਹੈ।
ਅੱਛਾ ਜੀ।
ਉੱਥੇ ਬਹੁਤ ਘੱਟ ਆਬਾਦੀ ਹੈ ਸਿੱਖਾਂ ਦੀ ਵੀ, ਐਵੇਂ ਕੋਈ ਦਸ ਪੰਦਰਾਂ ਹਜ਼ਾਰ ਦੇ ਕਰੀਬ ਲਾ ਲਓ ਸਿੱਖਾਂ ਦੀ ਆਬਾਦੀ ਹੈ।
ਹੂੰ ਹੂੰ।
ਤਾਂ ਉਹਦੇ ਵਿੱਚ ਕਦੀ ਵੀ ਕਿਸੇ ਵੀ Akali Dal ਦੇ ਵਰਕਰ ਨੇ ਨਾ ਕੋਈ ਵਿੱਚ ਬਹੁਤੀ ਹੋਂਦ ਸੀ, ਨਾ ਕਦੀ ਕੋਈ ਗਿਆ ਸੀ।
ਜੀ।
ਤੇ ਚੋਣ ਇਸ ਕਰਕੇ ਲੜਨੀ ਸੀ ਕਿਉਂਕਿ ਅਸੀਂ ਸੋਚਿਆ ਸੀ ਕਿ ਜ਼ਿਮਨੀ ਚੋਣ ਹੈ, ਇਹਨੂੰ ਖਾਲੀ ਛੱਡਣਾ ਨਹੀਂ ਚਾਹੀਦਾ।
ਹੂੰ ਹੂੰ ਜੀ।
ਜੇ ਅਸੀਂ ਪਾਰਟੀ ਦੇ ਤੌਰ ਦੇ ਉੱਤੇ ਦੇਖੀਏ ਤੇ ਇੱਕ ਸੌ ਚਾਰ ਸਾਲ ਦੀ ਪਾਰਟੀ ਹੋਵੇ ਤੇ ਉਹ ਵਿੱਚ ਗਾਇਬ ਹੋ ਜੇ, ਫਿਰ ਵੀ ਉਹ ਗੱਲ ਜਾਣੀ ਸੀਗੀ ਕਿ ਪਾਰਟੀ ਜਿਹੜੀ ਹੈ ਉਹ ਭੱਜ ਗਈ ਚੋਣ ਤੋਂ।
ਹੂੰ ਜੀ।
ਇਸ ਕਰਕੇ ਜਦੋਂ ਫਿਰ Sukhbir Singh Badal ਜੀ ਨੇ ਇਹ ਗੱਲ ਕਹੀ ਕਿ ਚੋਣ ਲੜਨੀ ਹੈ, ਤਾਂ ਅਸੀਂ ਕੈਂਡੀਡੇਟ ਲੱਭਿਆ। ਕੈਂਡੀਡੇਟ ਲੱਭ ਕੇ ਜਦੋਂ ਫਿਰ ਚੋਣ ਸ਼ੁਰੂ ਹੋਈ ਹੈ, ਉਹਨੂੰ ਸਾਰਾ ਕੁਛ ਨਿਸ਼ਾਨ ਵੀ ਦੇ ਦਿੱਤਾ, ਸਭ ਕੁਝ।
ਹੂੰ
ਫਿਰ ਬਾਦਲ ਸਾਹਿਬ ਨੇ ਹਮਾਇਤ ਦੇ ਦਿੱਤੀ ਬੀਐਸਪੀ ਨੂੰ, ਉਹਦੇ ਨਾਲ ਫਿਰ ਭੰਬਲ ਭੂਸਾ ਵੀ ਬਣ ਜਾਂਦਾ।
ਹੂੰ ਹੂੰ ਜੀ। ਹੂੰ ਹੂੰ ਹੂੰ।
ਪਰ ਇਸ ਗੱਲ ਦੀ ਰਾਹਤ ਵੀ ਹੈ ਕਿ ਜਿੰਨੀ ਕੁ ਵੋਟ ਉੱਥੇ ਸੀ Akali Dal ਦੀ ਸਿੱਧੇ ਤੌਰ ਦੇ ਉੱਤੇ, ਕਿਉਂਕਿ ਉੱਥੇ ਵੋਟ ਤੇ ਹੈ ਨਹੀਂ ਸੀ ਇਸ ਤਰ੍ਹਾਂ ਦੀ, ਉਹ ਵੋਟ ਜਿਹੜੀ ਹੈ ਬਾਦਲ ਸਾਹਿਬ ਦੇ ਕਹਿਣ ਤੇ ਬੀਐਸਪੀ ਨੂੰ ਨਹੀਂ ਪਈ।
ਹੂੰ ਹੂੰ ਜੀ।
ਕਮ ਸੇ ਕਮ ਜਿਹੜਾ ਅਸੀਂ ਕੈਂਡੀਡੇਟ ਖੜੀ ਖੜਾ ਰੱਖਿਆ, ਉਹ ਚੋਣ ਨਿਸ਼ਾਨ ਤੱਕੜੀ ਨੂੰ ਪਈ, ਭਾਵੇਂ ਉਹ ਵੋਟ ਥੋੜ੍ਹੀ ਹੈ, ਭਾਵੇਂ ਉਹ ਘੱਟ ਹੈ, ਜਿਸ ਤਰ੍ਹਾਂ ਮਰਜ਼ੀ ਹੈ। ਪਰ ਇੰਨਾ ਕੁ ਹੈਗਾ ਕਿ ਲੋਕਾਂ ਨੇ ਇਹ ਕਿਹਾ ਕਿ ਨਹੀਂ, ਅਸੀਂ ਜੇ ਅਕਾਲੀ ਹਾਂ ਤੇ ਅਸੀਂ ਤੱਕੜੀ ਨੂੰ ਵੋਟ ਪਾਵਾਂਗੇ, ਸਰਦਾਰ Sukhbir Singh Badal ਦੇ ਕਹਿਣ ਤੇ ਵੋਟ ਨਹੀਂ ਅਸੀਂ ਪਾਵਾਂਗੇ ਵੀ ਬੀਐਸਪੀ ਨੂੰ।
ਹੂੰ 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 ਜੀ।
ਸੋ ਮੈਂ ਤੇ ਇਹ ਸਮਝਦੀ ਹਾਂ ਕਿ ਲੋੜ ਹੈ ਲੋਕਾਂ ਦੇ, ਕਿਉਂਕਿ Akali Dal ਤੋਂ ਲੋਕਾਂ ਦਾ ਜਿਸ ਤਰ੍ਹਾਂ ਇੱਕ ਤਰੀਕੇ ਨਾਲ ਮੋਹ ਭੰਗ ਹੋਇਆ, ਉਹ Akali Dal ਦੇ ਵਿੱਚ ਲੋਕਾਂ ਨੂੰ ਮੁੜ ਕੇ ਭਰੋਸਾ ਪੈਦਾ ਕਰਨਾ ਪਊਗਾ।
ਹੂੰ। ਪਰ ਬੀਬੀ ਜੀ, ਇੱਕ ਜ਼ਿਕਰ ਇੱਦਾਂ ਆ ਰਿਹਾ ਸੀ ਵੀ ਕਿ ਪਿਛਲੀ ਵਾਰ ਲੋਕ ਸਭਾ ਜਿਹੜਾ ਆਮ ਵੋਟਾਂ ਹੋਈਆਂ, ਛੱਬੀ ਸੌ ਉਸ ਹਲਕੇ ਚੋਂ ਵੋਟਾਂ ਪਈਆਂ Akali Dal ਦੀ, ਪਰ ਹੁਣ ਇਹ ਸੰਭਾਵਨਾ ਸੀ ਸ਼ਾਇਦ ਇਹ ਅੱਠ ਦਸ ਹਜ਼ਾਰ ਹੋ ਜਾਣਗੀਆਂ।
ਜੀ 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 ਜੀ।
ਕਿਉਂਕਿ ਜੀ
ਬਿਲਕੁਲ ਤੁਹਾਡੀ ਤੁਹਾਡੀ ਗੱਲ ਸਹੀ ਹੈ, ਇਹ ਆਸ ਸੀ, ਪਰ ਜਦੋਂ ਇਹ ਸਾਰੀ ਗੱਲ ਹੋ ਗਈ ਹੈ ਤੇ ਉਹ ਬੀਬੀ ਨੇ ਇੱਕ ਦਿਨ ਥੋੜ੍ਹਾ ਜਿਹਾ ਆਮ ਆਦਮੀ ਪਾਰਟੀ ਜਦੋਂ ਗਏ ਹੈ, ਉਹ ਫਿਰ ਵੀ ਲੋਕਾਂ ਦਾ ਇਸ ਗੱਲ ਤੋਂ ਵੀ ਥੋੜ੍ਹਾ ਮੋੜਾ ਪੈ ਗਿਆ, ਕਿਉਂਕਿ ਲੋਕ ਸੋਚਦੇ ਹੈ ਕਿ ਜੇ ਕੈਂਡੀਡੇਟ ਨੇ ਇਸ ਤਰ੍ਹਾਂ ਕੀਤੀ ਹੈ ਤੇ ਇਹਦੀ ਲਾਇਬਿਲਟੀ ਕਿੰਨੀ ਕੁ ਹੈ, ਕ੍ਰੈਡੀਬਿਲਟੀ ਕੀ ਹੈ।
ਹੂੰ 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 ਓਕੇ। ਹੂੰ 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 ਜੀ।
ਤੇ ਕੋਈ ਗੱਲ ਨਹੀਂ, ਅਸੀਂ ਇਸ ਤੋਂ ਨਹੀਂ, ਪਰ ਇੱਕ ਗੱਲ ਹੈਗੀ ਹੈ ਕਿ ਇਹ ਤੇ ਚੋਣ ਇੱਕ ਪਾਸੜ ਰਹਿ ਗਈ ਹੈ, ਕਿਉਂਕਿ ਜੇ ਅਸੀਂ ਦੂਜੇ ਪਾਸੇ ਦੇਖੀਏ ਕਾਂਗਰਸ ਨੂੰ ਕਿੰਨੀ ਵੋਟ ਪਈ ਸੀ, ਮੇਰੇ ਖਿਆਲ ਇਕਤਾਲੀ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤਿਆ ਸੀ ਇੱਥੋਂ ਚੰਨੀ, ਤੇ ਉਹ ਵੋਟ ਕਿੱਥੇ ਦੀ ਕਿੱਥੇ ਆ ਕੇ ਸੁੰਗੜ ਗਈ, ਹਜ਼ਾਰਾਂ ਦੀ ਗਿਣਤੀ 'ਚ।
ਹੂੰ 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 ਜੀ ਜੀ ਜੀ
ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਸਾਰੀ ਇੱਕ ਪਾਸੇ ਦੀ ਵੋਟ ਜਿਹੜੀ ਉਹ ਚਲੀ ਗਈ।
ਜੀ।
ਸਰਕਾਰ ਨੇ ਜਿਸ ਢੰਗ ਨਾਲ ਇਹ ਚੋਣ ਲੜੀ ਹੈ, ਸਾਰੇ ਲੋਕਾਂ ਦੇ ਜੋ ਇਹਨਾਂ ਪੈਕੇਜ ਬਣਾ ਬਣਾ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ, ਉਸ ਢੰਗ ਦੇ ਨਾਲ ਇਹ ਵੋਟ ਪਈ ਹੈ।
ਹੂੰ
ਇਹਨੂੰ ਅਸੀਂ ਚੋਣ ਤਾਂ ਨਹੀਂ ਕਹਿ ਸਕਦੇ ਹੁੰਦੇ ਕਿ ਇੰਨੀ ਚੋਣ ਜਿਸ ਢੰਗ ਨਾਲ ਸਰਕਾਰ ਨੇ, ਮਾਨ ਸਾਹਿਬ ਨੇ ਉੱਥੇ ਲੜਿਆ, ਇਹਨੂੰ ਅਸੀਂ ਇਹ ਐਨਾਲਿਸਿਸ ਵੀ ਨਹੀਂ ਕੀਤਾ ਜਾ ਸਕਦਾ ਕਿ ਲੋਕਾਂ ਦਾ ਝੁਕਾਅ ਕਿੱਧਰ ਸੀ। ਸਿਰਫ ਇੱਕ ਸਰਕਾਰ ਵੇਖ ਕੇ ਲੋਕਾਂ ਨੇ ਵੋਟ ਪਾਈ ਹੈ।
ਹੂੰ
ਸਰਕਾਰ ਹੈ ਚਲੋ ਦੋ ਤਿੰਨ ਸਾਲ ਹੈਗੇ ਹੈ ਤੇ ਕੰਮ ਕੁਮ ਲੱਗ ਗਏ, ਇੱਕ ਲਾਲਚ ਨੇ ਦੇ ਦਿੱਤੇ, ਇੱਕ ਲੋਕਾਂ ਦੇ ਵਿੱਚ ਇੰਨਾ ਪੈਸਾ ਸੁੱਟਿਆ, ਪਰ ਜੋ ਜੋ ਹੋ ਸਕਿਆ ਉਹ ਭਗਵੰਤ ਮਾਨ ਜੀ ਨੇ ਵਿੱਚ ਵਰਤਿਆ।
ਹੂੰ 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 ਬੀਬੀ ਜੀ, ਦੂਜੇ ਬੰਨੇ ਤੁਸੀਂ ਪਿਛਲੇ ਸਮੇਂ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਮਾਫੀਨਾਮਾ ਕਬੂਲਨਾਮਾ ਵੀ ਦਿੱਤਾ, ਤੇ ਹੁਣ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬੈਠਕ ਪੰਜ ਸਿੰਘ ਸਾਹਿਬਾਨ ਦੀ ਪੰਦਰਾਂ ਨੂੰ ਬੁਲਾ ਲਈ ਹੈ। ਕੀ ਇਹ ਏਜੰਡਾ ਹੈ ਤੁਹਾਡੇ ਵਾਲਾ? ਉਹਦੇ ਵਿੱਚ ਤੁਹਾਨੂੰ ਕੋਈ ਇਲਮ, ਉੱਧਰੋਂ ਜਾਣਕਾਰੀ, ਕੋਈ ਸੰਦੇਸ਼ਾ ਆਇਆ ਹੋਵੇ ਇਸ ਸਾਰੇ ਮਾਮਲੇ ਦੇ ਵਿੱਚ, ਕਿਵੇਂ ਸਮਝਦੇ ਹੋ?
ਦੇਖੋ, ਅਸੀਂ ਕਿਉਂਕਿ ਪਿਛਲੇ ਸਮੇਂ 'ਚ ਜੋ ਸ਼੍ਰੀ ਸ਼੍ਰੋਮਣੀ Akali Dal ਦੇ ਨਾਲ ਵਰਤਾਵਾ ਜਨਤਾ ਵੱਲੋਂ ਆ ਰਿਹਾ, ਤੇ ਉਹ ਮਹਿਸੂਸ ਕੀਤਾ ਜਾਂਦਾ ਸੀ ਵੀ ਕੁਝ ਜਿਹੜੀਆਂ ਸਾਡੀਆਂ ਪਾਰਟੀ ਦੇ ਲੀਡਰ ਵੱਲੋਂ ਜਾਂ ਪਾਰਟੀ ਲੀਡਰਸ਼ਿਪ ਵੱਲੋਂ ਕੋਈ ਕਮੀਆਂ ਰਹਿ ਗਈਆਂ, ਕੋਈ ਗਲਤੀਆਂ ਹੋ ਗਈਆਂ ਜਾਂ ਜਿਹੜੀਆਂ ਕੋਈ ਗਲਤ ਘਟਨਾਵਾਂ ਹੋ ਗਈਆਂ, ਉਹਦੇ ਕਰਕੇ ਪੰਜਾਬ ਦੇ ਸਾਰੇ ਲੋਕ ਜਿਹੜੇ ਸੀ ਜਾਂ ਪੰਜਾਬ ਤੋਂ ਬਾਹਰ ਵਸਦੇ ਵੀ ਲੋਕ ਸਾਡੇ ਤੋਂ ਭਰੋਸਾ ਖੋ ਬੈਠੇ ਸੀ ਤੇ ਦੂਰ ਹੋ ਗਏ।
ਹੂੰ
ਉਹ ਸਾਡੇ ਜਿਹੜੀ ਨਿਰਾਸ਼ਤਾ ਸੀਗੀ ਪਬਲਿਕ ਦੀ ਸਾਡੇ ਨਾਲ, ਜੋ ਸਾਡੇ ਤੋਂ ਦੂਰੀ ਬਣ ਗਈ ਸੀਗੀ, ਉਹਦੇ ਪ੍ਰਤੀ ਅਸੀਂ ਵੀ ਬੜੇ ਚਿੰਤਤ ਸੀ, ਕਿਉਂਕਿ ਲੰਬਾ ਸਮਾਂ ਹੋ ਗਿਆ, ਉਹ ਭਰੋਸਾ ਪੈਦਾ ਹੀ ਨਹੀਂ ਹੋ ਰਿਹਾ ਲੋਕਾਂ 'ਚ ਤੇ ਨਾ ਲੋਕ ਸਾਨੂੰ ਅਪਣਾ ਰਹੇ ਸੀ।
ਜੀ। ਹੂੰ ਹੂੰ
ਅਸੀਂ ਮਨ 'ਤੇ ਬੋਝ ਲੈ ਕੇ, ਚਿੰਤਾ ਲੈ ਕੇ ਤੁਰੇ ਫਿਰਦੇ ਹਾਂ। ਫਿਰ ਸਾਰਿਆਂ ਨੇ ਸਲਾਹ ਕੀਤੀ ਸੀ, ਕਿਉਂਕਿ ਅਸੀਂ ਬਾਦਲ ਸਾਹਿਬ ਨੂੰ ਬਹੁਤ ਵਾਰੀ ਕਿਹਾ ਕਿ ਜਦੋਂ ਅਸੀਂ ਝੁੰਦਾ ਕਮੇਟੀ ਵੀ ਬਣਾਈ ਸੀ, ਉਹਦੇ ਵਿੱਚ ਵੀ ਇਹ ਲੋਕਾਂ ਦੀ ਆਵਾਜ਼ ਆਈ ਸੀ ਕਿ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਕ ਤੇ ਅਸਤੀਫਾ ਦੇਵੇ, ਇੱਕ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਤੇ ਖਿਮਾ ਜਾਚਨਾ ਕਰੇ।
ਹੂੰ
ਉਹ ਇੰਨਾ ਕੁਝ ਕਹਿਣ ਦੇ ਬਾਵਜੂਦ ਹੀ ਦੋ ਸਾਲ ਹੋ ਗਏ ਲਗਾਤਾਰ ਕਹਿੰਦਿਆਂ ਨੂੰ ਨਹੀਂ ਮੰਨੇ।
ਹੂੰ ਹੂੰ
ਅਸੀਂ ਵੀ ਮਹਿਸੂਸ ਕੀਤਾ ਕਿ ਹੁਣ ਕਿੰਨਾ ਕੁ ਲੰਬਾ ਸਮਾਂ ਜਿਹੜਾ ਆਪਾਂ ਮਾਰ ਖਾਂਦੇ ਰਵਾਂਗੇ।
ਜੀ।
ਸਾਰੇ ਜੇ ਗਲਤੀ ਸਾਡੀ ਹੈ ਸੀ ਜਾਂ ਨਹੀਂ ਸੀ, ਅਸੀਂ ਵਿੱਚ ਸ਼ਮੂਲੀਅਤ ਹੈ ਜੀ ਨਹੀਂ, ਅਸੀਂ ਇਹ ਸੋਚਦੇ ਹਾਂ ਕਿ ਅਸੀਂ ਨਾਲ ਤੇ ਸੀ ਨਾ, ਅਸੀਂ ਉਹਨਾਂ ਦੀ ਸਪੋਰਟ ਵਿੱਚ ਰਹੇ ਹਾਂ, ਅਸੀਂ ਸਰਕਾਰ ਵਿੱਚ ਵੀ ਸੀ, ਅਸੀਂ ਪਾਰਟੀ ਵਿੱਚ ਵੀ ਸੀ, ਅਸੀਂ ਬਾਹਰ ਹੋ ਕੇ ਉਹ ਜਿਸ ਤਰ੍ਹਾਂ ਪਬਲਿਕ ਦੇ ਨਾਲ ਰਲ ਕੇ ਬਹੁਤਾ ਹਾਅ ਦਾ ਨਾਅਰਾ ਨਹੀਂ ਮਾਰ ਸਕੇ।
ਹੂੰ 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 ਹੂੰ
ਉਹਦੀ ਉਹਨੂੰ ਅਸੀਂ ਦੇਖਦਿਆਂ ਹੋਏ ਅਸੀਂ ਸਾਰੇ ਉੱਥੇ ਪੇਸ਼ ਹੋਏ ਹਾਂ ਕਿ ਸਾਨੂੰ ਖਿਮਾ ਜਾਚਨਾ ਕਰਨ ਦਾ ਮੌਕਾ ਦਿੱਤਾ ਜਾਵੇ।
ਜੀ।
ਹੁਣ ਸਿੰਘ ਸਾਹਿਬਾਨਾਂ ਨੇ ਬੈਠਕ ਸੱਦੀ ਹੈ, ਸਾਨੂੰ ਪਤਾ ਨਹੀਂ ਵੀ ਏਜੰਡਾ ਵਿੱਚ ਹੈ ਕਿ ਨਹੀਂ ਹੈ,
ਹੂੰ ਜੀ ਜੀ ਜੀ।
ਕਿਉਂਕਿ ਸਾਡਾ ਫਰਜ਼ ਨਹੀਂ ਬਣਦਾ ਉਹਨੂੰ ਪੁੱਛਣਾ ਕਿ ਤੁਸੀਂ ਕੀ ਕਰ ਰਹੇ ਹੋ, ਕਿੱਦਾਂ ਕਰ ਰਹੇ ਹੋ। ਅਸੀਂ ਤੇ ਦੇ ਕੇ ਆ ਗਏ ਹਾਂ, ਉਹਦੇ ਵਿੱਚ ਜਿਹੜੇ ਪੁਆਇੰਟਸ ਲਿਖੇ ਹੈ, ਜਦੋਂ ਉਹ ਸਾਨੂੰ ਬੁਲਾਉਣਗੇ ਅਸੀਂ ਉੱਥੇ ਜਾਵਾਂਗੇ।
ਬੀਬੀ ਜੀ, ਹੁਣ ਆਪਾਂ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਉੱਤੇ ਟੇਕ ਕੇ ਇਸ ਤੋਂ ਪਹਿਲਾਂ ਕੋਈ ਸਰਗਰਮੀ ਜਿਹੜਾ ਤੁਹਾਡੇ ਵਾਲਾ ਹੁਣ ਸਾਰਾ ਗੁੱਟ ਹੈ ਅੱਗੇ ਰੱਖੇਗਾ, ਕਿਸ ਤਰ੍ਹਾਂ ਦੀ ਕੋਈ ਸਰਗਰਮੀ ਹੈ, ਕੋਈ ਅਗਵਾਈ ਕਿਸੇ ਨੂੰ ਸੌਂਪਣੀ ਜਾਂ ਅਜਿਹਾ ਸਾਰਾ ਮੈਟਰ?
ਨਹੀਂ ਸਰ, ਦੇਖੋ ਸਰਗਰਮੀ ਤੇ ਅਸੀਂ ਕਰਦੇ ਹੀ ਰਵਾਂਗੇ, ਅਸੀਂ ਲਗਾਤਾਰ ਪਬਲਿਕ ਨਾਲ ਜੁੜੇ ਹੋਏ ਹਾਂ।
ਹੂੰ
ਅਸੀਂ ਜਿਸ ਤਰ੍ਹਾਂ ਚੋਣ ਵੀ ਸੀ, ਇਹਦਾ ਸਾਡਾ ਮਕਸਦ ਕੀ ਸੀ ਚੋਣ ਲੜਨ ਦਾ?
ਜੀ।
ਚੋਣ ਲੜਨ ਦਾ ਮਕਸਦ ਹੀ ਇਹ ਸੀ ਕਿ ਲੋਕਾਂ ਦੇ ਵਿੱਚ ਇਹ ਦੱਸੀਏ ਕਿ ਇਸ ਤਰ੍ਹਾਂ ਦੀਆਂ ਬਾਦਲ ਸਾਹਿਬ ਵੱਲੋਂ ਗਲਤ ਫੈਸਲੇ ਜੋ ਲਏ ਜਾਂਦੇ ਹੈ, ਅਸੀਂ ਉਹਦੇ ਨਾਲ ਸਹਿਮਤ ਨਹੀਂ ਹਾਂ।
ਹੂੰ ਜੀ।
ਅਸੀਂ ਇੱਕ ਲੀਡਰ ਜਿਹੜਾ ਉਹ ਚੋਣ ਨਿਸ਼ਾਨ ਦੇ ਕੇ ਆਪਣੇ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਦੂਜੇ ਪਾਸੇ ਹਮਾਇਤ ਕਰੇ, ਇਹ ਇੱਕ ਗਲਤ ਡਿਸੀਜਨ ਸੀ।
ਹੂੰ ਹੂੰ ਹੂੰ
ਭਾਵੇਂ ਗੱਲ ਚੋਣ ਦੀ ਨਹੀਂ ਸੀ, ਗੱਲ ਤੇ ਡਿਸੀਜਨ ਦੀ ਸੀਗੀ ਕਿ ਚੋਣ ਨਿਸ਼ਾਨ ਤੱਕੜੀ ਦੇ ਖਿਲਾਫ ਅਸੀਂ ਹਾਥੀ ਵਾਸਤੇ ਕਿਉਂ ਵੋਟ ਮੰਗਦੇ ਹਾਂ।
ਹੂੰ ਹੂੰ ਹੂੰ
ਇਸੇ ਤਰ੍ਹਾਂ ਅਸੀਂ ਹੁਣ ਪਬਲਿਕ ਵਿੱਚ ਜਾਵਾਂਗੇ ਜੀ, ਅਸੀਂ ਟੀਮ ਬਣਾ ਕੇ ਲਗਾਤਾਰ ਇਹਦਾ ਅਸੀਂ ਇਸੇ ਕਰਕੇ ਰੱਖਿਆ ਕਿ ਸ਼੍ਰੋਮਣੀ Akali Dal ਸੁਧਾਰ ਲਹਿਰ, ਸੁਧਾਰ ਲਹਿਰ ਸ਼ੁਰੂ ਕਰਾਂਗੇ।
ਹੂੰ
ਅਸੀਂ ਸਮਾਜਿਕ ਜਥੇਬੰਦੀਆਂ ਕੋਲ, ਧਾਰਮਿਕ ਜਥੇਬੰਦੀਆਂ ਕੋਲ, ਅਸੀਂ ਸਿੰਘ ਸਭਾਵਾਂ ਕੋਲ ਜਾਂ ਵੱਖ-ਵੱਖ ਸਿਆਸੀ ਲੋਕਾਂ ਕੋਲ ਜਾ ਕੇ ਆਪਣੀ ਗੱਲ ਰੱਖਾਂਗੇ, ਏਜੰਡੇ ਰੱਖਾਂਗੇ ਕਿ ਸਾਨੂੰ ਲੋੜ ਕਿਉਂ ਪਈ ਹੈ ਕਿ ਅੱਜ ਸ਼੍ਰੋਮਣੀ Akali Dal ਜੇ ਕਮਜ਼ੋਰ ਹੋਇਆ ਤਾਂ ਉਹਨੂੰ ਮਜ਼ਬੂਤ ਕਰਨ ਵਾਸਤੇ ਤੁਹਾਡੇ ਲੋ ਤੁਹਾਡੇ ਸਾਥ ਦੀ ਲੋੜ ਹੈ। ਤੇ ਸਿੰਘ ਸਾਹਿਬਾਨ ਜਿਸ ਤਰ੍ਹਾਂ ਕਰਨਗੇ ਅਸੀਂ ਉਦੋਂ ਹਾਜ਼ਰ ਹੋਵਾਂਗੇ, ਜੋ ਆਦੇਸ਼ ਜਾਰੀ ਕਰਨਗੇ ਅਸੀਂ ਉਹਨੂੰ ਮੰਨਾਂਗੇ।
ਹੂੰ ਹੂੰ ਹੂੰ
ਲੇਕਿਨ ਫਿਲਹਾਲ ਅਸੀਂ ਲਗਾਤਾਰ ਆਪਣਾ ਜਿਹੜੀ ਸੰਪਰਕ ਮੁਹਿੰਮ ਹੈ ਉਹ ਜਾਰੀ ਰੱਖਾਂਗੇ।
ਆਪਣੇ ਜਿਹੜਾ ਤੁਹਾਡਾ ਹੁਣ ਗੁੱਟ ਹੈ, ਕਹਿਣ ਦਾ ਭਾਵ ਕਿ ਸਾਰਾ ਤੁਹਾਡੇ ਨਾਲ ਜੁੜੇ ਨੇ ਸਾਰੇ ਵੱਡੇ ਆਗੂ ਨੇ, ਪ੍ਰੋਫੈਸਰ ਚੰਦੂਮਾਜਰਾ ਸਾਹਿਬ, ਰੱਖੜਾ ਸਾਹਿਬ ਤੇ ਤੁਸੀਂ ਹੋ ਗਏ ਜਾਂ ਬਾਕੀ ਹੋਰ ਸਾਰੇ, ਕੋਈ ਅਗਵਾਈ ਕਿਸੇ ਨੂੰ ਸੌਂਪਣੀ ਹੋਵੇ ਇਸ ਤਰ੍ਹਾਂ ਦੀ ਕੋਈ ਬੈਠਕ ਕੋਈ ਜਾਂਦਾ, ਕਹਿਣ ਦਾ ਭਾਵ ਕਿ ਕੋਈ ਕਮੇਟੀ ਬਣਾਉਣ ਦਾ ਵਿਚਾਰ?
ਜੀ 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 ਅਸੀਂ ਅਸੀਂ ਪੰਜ ਪ੍ਰਧਾਨ ਅਸੀਂ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਕੰਮ ਕਰਾਂਗੇ ਜੀ।
ਜੀ।
ਸਾਡੀ ਕੋਸ਼ਿਸ਼ ਹੈ ਪੰਦਰਾਂ ਤਰੀਕ ਨੂੰ ਅਸੀਂ ਇੱਕ ਮੀਟਿੰਗ ਰੱਖੀ ਹੈ, ਉਹਦੇ ਵਿੱਚ ਅਸੀਂ ਇਹ ਫੈਸਲਾ ਕਰਾਂਗੇ।
ਕਿੱਥੇ ਰੱਖੀ ਮੀਟਿੰਗ ਪੰਦਰਾਂ ਦੀ?
ਚੰਡੀਗੜ੍ਹ।
ਅੱਛਾ, ਉਹਦੇ ਵਿੱਚ ਫੈਸਲਾ ਇਹ ਪੰਚ ਪ੍ਰਧਾਨੀ ਵਾਲਾ ਤਾਂ ਹੋ ਹੀ ਗਿਆ, ਮਤਲਬ ਪੰਚ ਪ੍ਰਧਾਨੀ ਨਿਯਮ ਅਪਣਾਉਣਾ ਹੈ।
ਚਲੋ, ਉਹਦੇ ਵਿੱਚ ਅਸੀਂ ਦੇਵਾਂਗੇ ਨਾ ਜ਼ਿੰਮੇਵਾਰੀ।
ਅੱਛਾ ਜੀ, ਉਹ ਮਤਲਬ ਕਿਸੇ ਪੰਜ ਸ਼ਖਸੀਅਤਾਂ ਨੂੰ ਸੌਂਪੀ ਜਾਏਗੀ ਸਾਰੀ ਵਾਗਡੋਰ?
ਪੰਜ ਹੋਣ, ਸੱਤ ਹੋਣ, ਨੌ ਹੋਣ, ਕਹਿਣ ਤੋਂ ਭਾਵ ਕਿ ਅਸੀਂ ਸਿੰਗਲ ਹੈਂਡਡ ਨਹੀਂ, ਅਸੀਂ ਉਸ ਹਿਸਾਬ ਨਾਲ ਚੱਲਾਂਗੇ। ਜੇ ਪੰਜ ਪ੍ਰਧਾਨੀ ਦਾ ਮਤਲਬ ਇਹ ਹੈ ਸੱਤ ਵੀ ਹੋ ਸਕਦੇ ਹੈ, ਨੌ ਵੀ ਹੋ ਸਕਦੇ ਹੈ।
ਹੂੰ ਹੂੰ ਹੂੰ। ਹਾਂ, ਨੈਚੁਰਲੀ ਕਹਿੰਦਾ ਭਾਵ ਕਿ ਸਿੰਗਲ ਹੈਂਡ ਕੋਈ ਇੱਕ ਵਿਅਕਤੀ ਨੂੰ ਕਮਾਂਡ ਨਹੀਂ ਦਿੱਤੀ ਜਾਏਗੀ।
ਹਾਂਜੀ ਹਾਂਜੀ।
ਜੀ ਜੀ ਜੀ। ਤੇ ਉੱਦਾਂ ਕੋਈ ਸਮਝੌਤੇ ਦੀ ਗੱਲ Sukhbir Singh Badal ਨਾਲ ਕੋਈ ਵਿੱਚ ਵਿਚੋਲਾ ਪਿਆ ਹੋਵੇ ਹੁਣ ਤੱਕ?
ਦੇਖੋ, ਲੜਾਈ ਕੋਈ ਨਹੀਂ, ਸਮਝੌਤਾ ਕਿਸ ਗੱਲ ਦਾ?
ਹੂੰ ਜੀ।
ਲੜਾਈ ਕੋਈ ਹੈ ਹੀ ਨਹੀਂ ਸਾਡੀ। ਸਾਡਾ ਤੇ ਮੇਨ ਜਿਹੜਾ ਮਕਸਦ ਹੈ ਉਹ ਪਾਰਟੀ ਨੂੰ ਮਜ਼ਬੂਤ ਕਰਨਾ।
ਹੂੰ ਹੂੰ ਹੂੰ। ਜੀ ਜੀ।
ਜੇ ਉਹਨਾਂ ਨੂੰ ਜੇ ਉਹ ਜਿਸ ਢੰਗ ਨਾਲ ਚੱਲਣਾ ਚਾਹੁੰਦੇ ਹੈ, ਉਸ ਢੰਗ ਨਾਲ ਪਾਰਟੀ ਜਿਹੜੀ ਹੈ ਕਮਜ਼ੋਰ ਹੋ ਰਹੀ।
ਹੂੰ। ਨਹੀਂ ਬੀਬੀ ਜੀ, ਜਦੋਂ ਤੁਸੀਂ ਹੁਣ ਪੰਦਰਾਂ ਦਸੰਬਰ ਨੂੰ ਆਪਣਾ ਫੈਸਲਾ ਲਵੋਗੇ, ਪੰਚ ਪ੍ਰਧਾਨੀ ਅਗਵਾਈ ਨਵੇਂ ਸਿਰੋਂ ਸੌਂਪੋਗੇ ਆਪਣੇ ਸਾਰੇ ਦੀ, ਤਾਂ ਇਹਦਾ ਮਤਲਬ Sukhbir Singh Badal ਨੂੰ ਲਾਹਿਆ ਜਾਏਗਾ ਜਾਂ ਲਾਹੇ ਗਏ ਸਮਝੇ ਜਾਣਗੇ?
ਜੀ ਜੀ। ਨਹੀਂ ਨਹੀਂ, ਉਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਤੇ ਉਹ ਕਰੀ ਜਾਣ, ਆਪਣਾ ਕੰਮ ਕਰੀ ਜਾਂਦੇ।
ਅੱਛਾ, ਮੈਂ ਕਹਿੰਦਾ ਭਾਵ ਕਿ ਤੁਸੀਂ ਸ਼੍ਰੋਮਣੀ Akali Dal ਦੀ ਮੁੱਖ ਧਾਰਾ ਦੇ ਵਿੱਚ ਹੀ ਸਾਰੀ ਕਾਰਜਸ਼ੈਲੀ ਰੱਖੋਗੇ।
ਅਸੀਂ ਸ਼੍ਰੋਮਣੀ Akali Dal ਦੇ ਹੀ ਹਾਂ ਜੀ। ਸ਼੍ਰੋਮਣੀ Akali Dal ਸੁਧਾਰ ਲਹਿਰ ਹੀ ਅਸੀਂ ਚਲਾ ਰਹੇ ਹਾਂ।
ਹੂੰ ਹੂੰ ਹੂੰ। ਜੀ ਜੀ ਜੀ। ਤੇ
ਅਸੀਂ ਕਿਹੜੀ ਕੋਈ ਪਾਰਟੀ ਨਵੀਂ ਬਣਾਈ।
ਓਕੇ, ਨਹੀਂ ਕਹਿੰਦਾ ਭਾਵ ਕਿ ਸ਼੍ਰੋਮਣੀ Akali Dal ਸੁਧਾਰ ਲਹਿਰ ਦੀ ਅਗਵਾਈ ਸੌਂਪੋਗੇ ਇਹ ਸਾਰੇ ਹੁਣ ਜਿਹੜੀ ਪੰਚ ਪ੍ਰਧਾਨੀ?
ਹਾਂਜੀ ਹਾਂਜੀ। ਇਹ ਸ਼੍ਰੋਮਣੀ Akali Dal ਸੁਧਾਰ ਲਹਿਰ ਨੂੰ ਅਗਵਾਈ ਦੇਗੀ ਨਾ ਜਿਹੜੀ ਅਸੀਂ ਬਣਾਵਾਂਗੇ।
ਅੱਛਾ, ਜਿਹੜੀ ਇਹ ਪੰਚ ਪ੍ਰਧਾਨੀ ਪ੍ਰਣਾਲੀ ਹੈ, ਠੀਕ।
ਹਾਂਜੀ, ਉਹਦੀ ਫਿਰ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਨਾ, ਸਾਡੀਆਂ ਮੀਟਿੰਗਾਂ ਕਰਾਉਣੀਆਂ, ਕਿਸ ਤਰ੍ਹਾਂ ਜਾਣਾ, ਉਹ ਸਾਰੀਆਂ ਚੀਜ਼ਾਂ, ਏਜੰਡੇ ਪ੍ਰਚਾਰ ਨੇ, ਲੋਕਾਂ ਦੀ ਆਵਾਜ਼ ਲੋਕਾਂ ਦੀ ਆਵਾਜ਼ ਇਕੱਠੀ ਕਰਨੀ, ਲੋਕ ਕਿਉਂ ਦੁਖੀ ਹੋਏ ਹੈ।
ਹਾਂ ਹਾਂ। ਠੀਕ। ਹੂੰ ਹੂੰ।
ਦੇਖੋ, ਇੱਕ ਗੱਲ ਤੇ ਸਪਸ਼ਟ ਹੈ ਕਿ ਅਸੀਂ ਨਹੀਂ, ਸਾਡੇ ਵੱਲੋਂ ਨਹੀਂ ਇਹ ਕੋਈ ਗੱਲ ਹੈਗੀ ਕਿ ਅਸੀਂ ਨਹੀਂ ਮਨਜ਼ੂਰ ਕਰਦੇ ਸਰਦਾਰ Sukhbir Singh Badal ਨੂੰ।
ਜੀ।
ਇਹ ਪੰਜਾਬ ਦੇ ਲੋਕਾਂ ਦੀ ਮਜਬੂਰੀ ਬਣੀ ਹੋਈ ਹੈ ਕਿ ਉਹ ਹੀ ਨਹੀਂ ਚਾਹੁੰਦੇ।
ਹੂੰ ਜੀ। ਹੂੰ ਜੀ ਜੀ ਜੀ।
ਤੁਸੀਂ ਇਹ ਹਿਸਾਬ ਲਾਓ ਕਿ ਅਸੀਂ ਤੇ ਹੁਣ ਕੈਂਡੀਡੇਟ ਨਾਲ ਖੜਾ ਕੀਤਾ, ਉਹਨਾਂ ਨੇ ਕਹਿ ਦਿੱਤਾ ਬੀਐਸਪੀ ਨੂੰ ਵੋਟ ਪਾਓ।
ਹੂੰ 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 ਜੀ।
ਪਬਲਿਕ ਨੇ ਜਿੰਨੀ ਕੁ ਪਾਈ ਹੈ Akali Dal ਦੇ ਕੈਂਡੀਡੇਟ ਨੂੰ ਪਾਤੀ ਹੈ, ਪਰ ਉਹਨਾਂ ਦੇ ਕਹਿਣ ਤੇ ਬੀਐਸਪੀ ਨੂੰ ਨਹੀਂ ਪਾਈ।
ਹੂੰ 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 ਜੀ ਜੀ।
ਇਹ ਇਹ ਗੱਲ ਨੂੰ ਇੱਥੇ ਦੇਖ ਲਓ ਤੁਸੀਂ
ਹੂੰ ਜੀ ਜੀ ਜੀ।
ਬਈ ਜਿਹੜਾ ਕੈਂਡੀਡੇਟ Akali Dal ਦਾ ਸੀਗਾ, ਜਿੰਨੇ ਕੁ ਲੋਕ Akali Dal ਦੇ ਪ੍ਰੇਮੀ ਸੀਗੇ ਖਾਸ ਕਰਕੇ, ਉਹਨਾਂ ਨੇ ਸਿੱਧੀ ਵੋਟ Akali Dal ਦੀ ਤੱਕੜੀ ਨੂੰ ਵੋਟ ਪਾਤੀ ਹੈ, ਲੇਕਿਨ ਬੀਐਸਪੀ ਨੂੰ ਨਹੀਂ ਪਾਈ।
ਹੂੰ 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 ਹੂੰ। ਹਾਂ, ਉਹਦੇ ਵਿੱਚ ਵੀ ਤੁਸੀਂ ਦੱਸ ਰਹੇ ਸੀਗਾ ਕਿ ਜਿਹੜਾ ਉਹ ਇੱਕ ਵਾਰੀ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਿਆ, ਉਹਦੇ ਨਾਲ ਵੀ ਇੱਕ ਡੈਂਟ ਪਿਆ, ਕਹਿੰਦਾ ਭਾਵ ਤੁਹਾਡੀ।
ਉਹਦੇ ਨਾਲ ਘਾਟਾ, ਉਹ ਨੁਕਸਾਨ ਹੋ ਗਿਆ ਨਾ ਜੀ, ਨੁਕਸਾਨ ਹੋ ਗਿਆ।
ਹਾਂ।
ਹੂੰ ਹੂੰ ਹੂੰ
ਤੇ ਉਹ ਫਿਰ ਇਸ ਤਰ੍ਹਾਂ ਹੁੰਦੀ ਹੈ ਨਾ ਜੀ, ਇੱਕ ਪਾਸੇ ਸਰਕਾਰਾਂ ਦਾ ਜ਼ੋਰ ਹੋਵੇ, ਇੱਕ ਪਾਸੇ ਕੈਂਡੀਡੇਟ ਇਸ ਤਰ੍ਹਾਂ ਕਮਜ਼ੋਰ ਕਮਜ਼ੋਰ ਹੋ ਜਾਏ, ਤੇ ਫਿਰ ਲੋਕਾਂ ਦਾ ਵਿਸ਼ਵਾਸ
ਯੈਸ, ਹਾਂ, ਉਹ ਫਿਰ ਸਮੀਕਰਨ ਸਾਰੇ ਕਹਿੰਦਾ ਭਾਵ ਕਿ ਟੇਢੇ ਮੇਢੇ ਬਣੇ, ਮੁੜ ਕੇ ਸੂਤ ਨਹੀਂ ਹੈ ਬੈਠਿਆ ਸਾਰਾ ਸਿਸਟਮ।
ਵਿਸ਼ਵਾਸ ਨਹੀਂ ਟਿਕਦਾ।
ਹਾਂਜੀ ਹਾਂਜੀ। ਇੱਕ ਬੀਬੀ ਜੀ, ਅਗਲੇ ਸਮੇਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜੀ ਚਾਰ ਜਿਮਨੀ ਚੋਣਾਂ ਨੇ ਪੰਜਾਬ ਦੀਆਂ ਸਟੈਂਡ ਕਰਦੀਆਂ, ਉਹ ਵੀ ਐਲਾਨ ਵੀ ਹੋਣ ਹੀ ਵਾਲਾ ਕਹਿੰਦਾ ਭਾਵ, ਪਰ ਕਿਵੇਂ ਰਹੂਗਾ ਫਿਰ ਆਪਣਾ ਧਿਰ?
ਜੀ।
ਇਸ ਤਰ੍ਹਾਂ ਹੀ ਤੁਸੀਂ ਅੱਗੇ ਆਪਣਾ ਉਦੋਂ ਸਪੈਸ਼ਲ ਖੜੇ ਕਰੋਗੇ ਉਮੀਦਵਾਰ?
ਨਹੀਂ ਨਹੀਂ, ਉਹ ਤੇ ਸ਼੍ਰੋਮਣੀ Akali Dal ਇਹ ਵੇਖੇ ਨਾ ਜੀ, ਪ੍ਰਧਾਨ ਜੀ ਵੇਖਣ ਕਿ ਬੰਦਾ ਖੜਾ ਕਰਨਾ ਕਿ ਨਹੀਂ ਕਰਨਾ, ਇਹ ਉਹ ਵੇਖਣ।
ਹੂੰ ਜੀ
ਅਸੀਂ ਤੇ ਦੇਖੋ, ਅਸੀਂ ਇੱਥੇ ਵੀ ਤੱਕੜੀ ਚੋਣ ਨਿਸ਼ਾਨ ਤੇ ਕਿਹਾ ਵੋਟ ਪਾਓ, ਅਸੀਂ ਨਹੀਂ ਕਿਹਾ ਕਿਸੇ ਹੋਰ ਨੂੰ ਵੋਟ ਪਾਓ।
ਹਾਂ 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 ਜੀ ਜੀ ਜੀ।
ਇਹ ਇਹਨਾਂ ਨੇ ਗਲਤੀ ਕੀਤੀ, ਅਸੀਂ ਨਹੀਂ ਕੀਤੀ।
ਹੂੰ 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 ਜੀ ਜੀ।
ਅਸੀਂ ਸ਼੍ਰੋਮਣੀ Akali Dal ਦੇ ਹਾਂ, ਅਸੀਂ ਸ਼੍ਰੋਮਣੀ Akali Dal ਦੇ ਚੋਣ ਨਿਸ਼ਾਨ ਤੱਕੜੀ ਦੇ ਨਾਲ, ਨਾ ਕਿ ਅਸੀਂ ਵੱਖਰੇ ਕਿਤੇ ਹੋਰ ਕਿਸੇ ਨੂੰ ਕਵਾਂਗੇ।
ਹੂੰ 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 ਜੀ ਜੀ। ਹੂੰ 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 ਹੂੰ। ਬੀਬੀ ਜੀ, ਤੁਸੀਂ ਕੋਈ Akali Dal ਦੇ ਤੁਹਾਡੇ ਜਿਹੜੇ ਵਰਕਰ ਨੇ, ਕੋਈ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮਾਧਿਅਮ ਜ਼ਰੀਏ?
ਉਹ ਪ੍ਰਧਾਨ ਦੇਖੋ, ਮੈਂ ਤੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗੀ, ਦੇਸ਼ ਵਿੱਚ ਵਸਦੇ, ਵਿਦੇਸ਼ ਵਿੱਚ ਵਸਦੇ ਵੀਰਾਂ ਭੈਣਾਂ ਨੂੰ, ਕਿ ਸ਼੍ਰੋਮਣੀ Akali Dal ਤੁਹਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਵਿੱਚੋਂ ਨਿਕਲੀ ਪਾਰਟੀ ਹੈ।
ਹੂੰ ਜੀ।
ਬਹੁਤ ਸਾਰੀਆਂ ਗਲਤੀਆਂ, ਕਮਜ਼ੋਰੀਆਂ ਹਰ ਪਾਰਟੀ ਦੇ ਲੀਡਰ ਕੋਲੋਂ ਵੀ ਹੋ ਜਾਂਦੀਆਂ, ਪਾਰਟੀ ਦੇ ਵਰਕਰਾਂ ਕੋਲੋਂ ਵੀ ਹੋ ਜਾਂਦੀਆਂ, ਪਰ ਜਿੰਨਾ ਸਾਡਾ ਅਮੀਰ ਇਤਿਹਾਸ ਹੈ, ਸਾਨੂੰ ਉਹਦੇ ਉੱਤੇ ਫਖਰ ਹੋਣਾ ਚਾਹੀਦਾ, ਗੌਰਵ ਕਰਨਾ ਚਾਹੀਦਾ ਤੇ ਉਹਨਾਂ ਗਲਤੀਆਂ ਨੂੰ ਨਾ ਸੁਧਾਰਦਿਆਂ ਹੋਇਆਂ ਫਿਰ ਇਕੱਠੇ ਹੋਵੋ ਤੇ ਆਪਣੀ ਪਾਰਟੀ ਦੀ ਤਾਕਤ ਬਣੋ।
ਜੀ।
ਭਰੋਸਾ ਜਿਹੜਾ ਤੁਹਾਡਾ ਗੁਆਚਿਆ, ਅਸੀਂ ਕੋਸ਼ਿਸ਼ ਕਰਾਂਗੇ ਉਸ ਭਰੋਸੇ ਨੂੰ ਮੇਨਟੇਨ ਕਰਦੇ ਹਾਂ ਔਰ ਉਹਨਾਂ ਲੀਹਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਲੀਹਾਂ ਤੇ ਚੱਲਣ ਵਾਸਤੇ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ Akali Dal ਦੀ ਇਹ ਪਾਰਟੀ ਤਿਆਰ ਕੀਤੀ ਸੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਵਾਹਦ ਆਗੂ Bibi Jagir Kaur ਜੀ।
ਅਸੀਂ ਇਸੇ
ਸੋ ਬੀਬੀ ਜੀ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਮਿਹਰਬਾਨੀ।
e-Mission Punjabi.